ਹਾਂਜੀ ਡਾਕਟਰ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਰਾਜਾ ਸਿੰਘ।
ਡਾਕਟਰ ਰਾਜਾ ਸਿੰਘ ਜੀ, ਤੁਸੀਂ ਇੱਥੇ ਜੋ ਸਾਨੂੰ ਬੁਲਾਇਆ ਅੱਜ, ਕਾਹਦੇ ਸੰਬੰਧ ਵਿੱਚ ਬੁਲਾਇਆ, ਮਾੜਾ ਇਹਦੇ ਬਾਰੇ ਜਾਣਕਾਰੀ ਦਿਓ।
ਇੱਥੇ ਪਾਣੀ ਦੀ ਸਾਡੇ ਬਹੁਤ ਸਮੱਸਿਆ ਜੀ। ਪਾਣੀ ਮੀਂਹ ਦਾ ਬਹੁਤ ਖੜਾ ਹੈ, ਘਰਾਂ ਦੇ ਵਿੱਚ ਪਾਣੀ ਵੜੀ ਜਾਂਦਾ ਹੈ। ਕੋਈ ਸਾਡੇ ਇੱਥੇ ਯੋਗ ਪ੍ਰਬੰਧ ਨਹੀਂ। ਘਰ ਅ, ਗਰੀਬ ਤਬਕੇ ਦੇ ਘਰ ਡਿੱਗਣ ਦੀ ਕਗਾਰ ਤੇ ਆ, ਡਿੱਗ ਰਹੇ ਆ। ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਸਮਾਨ ਜਿਹੜਾ ਖਾਣ ਪੀਣ ਵਾਲਾ ਸਮਾਨ ਖਰਾਬ ਹੋਇਆ ਪਿਆ, ਲੀੜੇ ਬਿਸਤਰੇ ਪੇਟੀਆਂ ਦੇ ਵਿੱਚ ਪਾਣੀ ਵੜਿਆ ਪਿਆ। ਇਸ ਕਰਕੇ ਅਸੀਂ ਇਹ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ ਤੇ ਪ੍ਰਸ਼ਾਸਨ ਤੋਂ ਪੁਰਜੋਰ ਅਪੀਲ ਹੈ, ਅਸੀਂ ਪਿੰਡ ਡਾਲੇ ਦੀ ਜਿਹੜੀ ਆ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੁੰਦੇ ਆ, ਸਾਰੇ ਇਕੱਠੇ ਆ ਅਸੀਂ। ਅਸੀਂ ਪ੍ਰਸ਼ਾਸਨ ਤੋਂ ਪੁਰਜੋਰ ਮੰਗ ਕਰਦੇ ਆ ਵੀ ਸਾਡੇ ਇਸ ਪਾਣੀ ਦਾ ਤੀਏ ਚੌਥੇ ਦਿਨ ਹੀ ਇਹ ਪਹਿਲਾਂ ਬੱਲੀ ਗਰੁੱਪ ਨੇ ਜਿਹੜਾ ਹੈਗਾ ਬਿਜਲੀ ਘਰ ਦੇ ਵਿੱਚੋਂ ਪਾਣੀ ਕੱਢਿਆ, ਠੀਕ ਆ ਜੀ, ਉਹ ਬੜਾ ਖਰਚਾ ਆਇਆ। ਪਿਛਲੇ ਦਿਨਾਂ ਦੇ ਵਿੱਚ ਅ, ਡੀ- ਅ, ਟਰੈਕਟਰ ਲਾ ਕੇ ਅ, ਅ, ਡੀਜ਼ਲ ਆਪਦਾ ਬਾਲ ਕੇ ਅਸੀਂ ਪਾਣੀ ਕੱਢਿਆ। ਅੱਜ ਫੇਰ ਹੁਣ ਮੀਂਹ ਬਹੁਤ ਪੈ ਗਿਆ, ਅ- ਅੱਗੇ ਵੀ ਗਾਂਹ ਮੂਹਰੇ ਮੀਂਹ ਦੀ ਚੇਤਾਵਨੀ ਆ ਵੀ ਸਾਡਾ ਇਹੀ ਪ੍ਰਸ਼ਾਸਨ ਤੋਂ ਪੁਰਜੋਰ ਅਪੀਲ ਹੈ ਵੀ ਇਹ ਸਾਡਾ ਸਥਾਈ ਹੱਲ ਕੀਤਾ ਜਾਵੇ। ਸਾਡਾ ਕਿਸੇ ਨਾਲ ਕੋਈ ਪਾਰਟੀ ਬਾਜੀ ਨਹੀਂ ਗੀ। ਅਸੀਂ ਪ੍ਰਸ਼ਾਸਨ ਤੋਂ, ਸੀਐਮ ਸਾਹਿਬ ਸਾਡੇ ਬੜੇ ਅ, ਨੇਕ ਦਿਲ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੜਾ ਉਹ ਅ, ਜਿਹੜਾ ਕੰਮ ਕਰ ਰਹੇ ਆ। ਸਾਡਾ ਵੀ ਉਹ ਪਿੰਡ ਕਿਤੇ ਹੜ੍ਹ ਪੀੜਤਾਂ ਦੇ ਵਿੱਚ ਨਾ ਗਿਣਿਆ ਜਾਵੇ, ਕਿਉਂਕਿ ਸਾਡੇ ਪਿੰਡ ਦਾ ਬੜਾ ਅ, ਸਹਿਯੋਗ ਹੈ, ਸਾਰੇ ਇਕੱਠੇ ਆ, ਭਾਈਚਾਰਕ ਸਾਂਝ ਹੈ ਤੇ ਸਾਨੂੰ ਇਹ ਸਾਡਾ ਅ, ਜਿਹੜਾ ਯੋਗ ਹੱਲ ਕੀਤਾ ਜਾਵੇ। ਪਾਣੀ ਦੀ ਜਿਹੜੀ ਪਾਣੀ ਦੀ ਸਮੱਸਿਆ ਜਿਹੜੀ ਹੈ ਨਾ, ਬਹੁਤ ਵੱਡੇ ਅ, ਪੱਧਰ ਤੇ ਸਾਡੇ ਘਰਾਂ ਦੇ ਵਿੱਚ, ਮੈਂ ਤੁਹਾਨੂੰ ਪਾਣੀ ਘਰਾਂ ਦੇ ਵਿੱਚ ਵੜਿਆ ਫਿਰਦਾ ਵਿਖਾਊਂਗਾ ਤਾਂ ਤੁਰ ਕੇ, ਠੀਕ ਹੈ ਜੀ।
ਪਾਣੀ ਅੱਗੇ ਆ ਜੀ।
ਆ ਪਾਣੀ ਬਹੁਤ ਘਰਾਂ ਦੇ ਵਿੱਚ ਆ, ਤੁਹਾਨੂੰ ਆ ਮੁੰਡੇ ਵਿਖਾ ਰਹੇ ਆ ਜੀ, ਪਾਣੀ ਘਰ ਡਿੱਗ ਰਹੇ ਆ, ਬੜਾ ਬੜਾ ਨੁਕਸਾਨ ਹੋ ਰਿਹਾ ਅ, ਸਾਡੇ ਸਾਰਾ। ਠੀਕ ਆ ਜੀ, ਆ ਸਕੂਟਰ ਮੋਟਰਸਾਈਕਲ ਬੰਦ ਹੋ ਰਹੇ ਆ ਸਾਰੇ। ਆ ਹੜ ਆਹ ਮਤਲਬ ਅ, ਜਨਤਾ ਜਿਹੜੀ ਇਕੱਠੀ ਹੋਈ ਆ, ਠੀਕ ਹੈ। ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਤਾਈਂ, ਸਾਡੇ ਡਿਸਟ੍ਰਿਕਟ ਦੇ ਪ੍ਰਸ਼ਾਸਨ ਡੀਸੀ ਸਾਹਿਬ ਤਾਈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਸਾਡੇ ਗਰੀਬ ਤਬਕੇ ਦਾ, ਗਰੀਬ ਵੀ ਅਮੀਰ ਵੀ, ਸਭ ਦਾ ਨੁਕਸਾਨ ਹੋ ਰਿਹਾ। ਠੀਕ ਆ ਜੀ, ਲਗਾਤਾਰ ਬਾਰਿਸ਼ ਪੈਣ ਦੇ ਨਾਲ ਘਰ ਢਹਿ ਰਹੇ ਆ ਤੇ ਅਸੀਂ ਪੁਰਜੋਰ ਅਪੀਲ ਕਰਦੇ ਆ ਪ੍ਰਸ਼ਾਸਨ ਤੋਂ ਵੀ ਸਾਡੀ ਫੌਰੀ ਜਿਹੜੀ ਆ ਇਹ ਮੰਗ ਨੂੰ ਅ, ਸਵੀਕਾਰਿਆ ਜਾਵੇ, ਸਾਡਾ ਇਹ ਜਿਹੜਾ ਪਾਣੀ ਦਾ ਨਿਕਾਸ ਦਾ ਮਸਲਾ ਹੱਲ ਕੀਤਾ ਜਾਵੇ।
ਤੇ ਵੀਰ ਜੀ, ਤੁਸੀਂ ਜਿਹੜਾ ਆਪ ਨਾਲ ਕਰਦੇ ਹੋ, ਕ- ਕਿਸ ਤਰ੍ਹਾਂ ਕਰਦੇ ਪਾਣੀ ਕੱਢਦੇ ਪਿੰਡ ਚੋਂ?
ਅਸੀਂ ਪਾਣੀ ਅਸੀਂ ਇਕੱਠੇ ਕਰਕੇ ਬੱਲੀ ਨੰਬਰਦਾਰ ਗਰੁੱਪ ਦਾ ਜਿਹੜੇ ਹੈਗੇ ਆ ਸਾਡੀ ਟੀਮ ਹੈ, ਅਸੀਂ ਉਹ ਉਹ ਆਪਦੇ ਲੈਵਲ ਤੇ ਆਪਦੇ ਖਰਚੇ ਤੇ ਅਸੀਂ ਇਹ ਪਾਣੀ ਕੱਢ ਰਹੇ ਆ। ਕਿੰਨਾ ਕੁ ਚਿਰ ਅਸੀਂ ਇਹ ਆਪਦਾ ਇੰਨਾ ਕੁ ਖਰਚਾ ਕਰਦੇ ਰਵਾਂਗੇ? ਇਹ ਪ੍ਰਸ਼ਾਸਨ ਨੂੰ ਸਾਡੀ ਮਦਦ ਕਰਨ ਦੀ ਅਹ, ਜ਼ਰੂਰਤ ਹੈ।
ਜਾਂ ਸਾਡੇ ਘਰਾਂ ਤੇ ਆ, ਅਸੀਂ ਆਪ ਸਾਰਾ ਖਰਚਾ ਕਰਕੇ ਆਪ ਦਾ ਬਲਜਿੰਦਰ ਬੱਲੀ ਤੇ ਕੋਈ
ਹਾਂਜੀ।
ਦਿਖਾਇਓ ਮਾੜਾ ਜਿਹਾ ਕਿੱਥੇ ਤੁਸੀਂ ਟਰੈਕਟਰ ਲਾਏ ਤੇ ਕਿਹੜਾ ਪਾਣੀ ਕੱਢਦੇ ਪਏ ਤੁਸੀਂ?
ਆ ਆ ਆ ਦੇਖੋ ਜੀ, ਟਰੈਕਟਰ ਲੱਗਾ ਹੋਇਆ।
ਆਜੋ ਜੀ, ਆਜੋ, ਆਜੋ, ਆਜੋ। ਇਹ ਵੀ ਅੱਜ ਕਿਰਾਏ ਤੇ ਲੱਗਾ ਵਾ ਜੀ।
ਇਹ ਫਿਰ ਤੁਸੀਂ ਨਾਲੇ ਪਿੰਡ ਚੋਂ ਪੈਸੇ ਇਕੱਠੇ ਕਰਦੇ ਹੋ ਫ੍ਰੀ ਸੇਵਾ ਜੀ ਹੈ ਜੀ?
ਨਹੀਂ ਨਹੀਂ, ਪਿੰਡ ਦੇ ਵਿੱਚੋਂ ਸਾਡੇ ਬੱਲੀ ਨੰਬਰਦਾਰ ਗਰੁੱਪ ਦੇ ਜਿਹੜੇ ਬੰਦੇ ਆ, ਚਾਰ ਪੰਜ ਸੱਤ ਦਸ ਜਿਹੜੇ ਹੈਗੇ ਚੱਲੇ ਸੀ, ਉਹ ਉਹ ਪੱਟ ਪੈਸੇ ਇਕੱਠੇ ਕੀਤੇ ਆ, ਉਹ ਡੀਜ਼ਲ ਬਾਲ ਰਹੇ ਆ ਜੀ ਦਿਨ ਰਾਤ। ਨਾਲੇ ਇੱਥੇ ਅ, ਅ, ਰਾਖੀ ਕਰਦੇ ਆ ਮਸ਼ੀਨਰੀ ਦੀ। ਠੀਕ ਆ ਜੀ, ਤੇ ਅਸੀਂ ਡੀਜ਼ਲ ਬਾਲ ਰਹੇ ਆ। ਬਾਕੀ ਸਾਰੇ ਬੰਦਿਆਂ ਦੀਆਂ ਦਿਹਾੜੀਆਂ ਛੱਡੀਆਂ, ਮਿਹਨਤ ਮਜ਼ਦੂਰ ਵਾਲੇ ਬੰ- ਮਜ਼ਦੂਰੀ ਵਾਲੇ ਬੰਦੇ ਆ ਜੀ। ਠੀਕ ਆ ਜੀ। ਉਹ don't worry, don't.
ਸਾਡਾ ਘਰ ਡੁੱਬਿਆ ਜਾਂਦਾ ਵਾ।
ਉਹ ਜਣੇ ਆਪਦੇ ਘਰਾਂ ਕੰਮ ਆ, ਕੋਈ ਆਪਣਾ
ਅੱਜ ਬਾਈ ਜੀ, ਕੀ ਨਾਮ ਆਪਣਾ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਜੀ, ਤੇ ਤੁਸੀਂ ਅੱਜ ਇੱਥੇ ਤਾਂ ਪਾਣੀ ਕੱਢ ਰਹੇ ਆ ਟਰੈਕਟਰ ਲਾ ਕੇ, ਇੱਥੇ ਕਿਸ ਤਰ੍ਹਾਂ ਦੇ ਆਪਣਾ ਨਾਲ ਤੁਹਾਡੇ ਪਿੰਡ ਦਾ ਸਾਥ ਦੇ ਰਹੇ ਆ?
ਹਾਂਜੀ ਹਾਂਜੀ। ਆ, ਨਾ ਹੀ ਆਪਣਾ ਨੰਬੀ ਨ- ਬੱਲੀ ਨੰਬਰਦਾਰ ਦੇ ਬੰਦੇ ਆ ਜੀ ਸਾਡੇ ਨਾਲ, ਜਾਣੀ ਕੋਈ ਸਾਡੇ ਨਾਲ ਕੋਈ ਪੰਚਾਇਤ ਨਹੀਂ ਖੜੀ, ਕੋਈ ਮੈਂਬਰ ਨਹੀਂ ਖੜਿਆ ਹੈਗਾ, ਤੇ ਉਹ ਸਾਡੇ ਨਾਲ ਸਾਡੇ ਨਾਲ ਉਹੀ ਸਹਿਯੋਗ ਦੇ ਰਹੇ ਆ। ਜਿਵੇਂ ਭਾਈ ਜ਼ਿਮੀਂਦਾਰ ਭਾਈਚਾਰਾ ਜਾਈ ਮੇਨ, ਮਤਲਬ ਕਿ ਉਹ ਬੰਦੇ ਸਾਡੇ ਨਾਲ, ਜਾਣੀ ਕਿ ਜਿਹੜੇ ਮੇਨ ਮੇਨ ਸਾਡੇ ਘਰਾਂ 'ਚ, ਉਹ ਸਾਡੇ ਨਾਲ ਮਤਲਬ ਕਰ ਰਹੇ ਆ, ਸਾਡੀ ਮਤਲਬ ਮਦਦ ਕਰ ਰਹੇ ਆ। ਸਾਡੇ ਤਾਂ ਘਰਾਂ 'ਚ, ਗਰੀਬਾਂ ਘਰਾਂ 'ਚ ਪਾਣੀ ਵੜ ਗਿਆ ਜੀ, ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਮੰਦਾ ਹਾਲ ਆ ਜੀ। ਤੇ ਟਰੈਕਟਰ ਵੀ ਅਸੀਂ ਸਰਕਾਰੀ ਆ, ਜੋ ਕਿ ਪੰਚਾਇਤੀ ਆ, ਅਸੀਂ ਇਹ ਵੀ ਕਿਰਾਏ ਤੇ ਲਿਆ ਅੱਜ ਪੰਜ ਹਜ਼ਾਰ ਰੁਪਏ।
ਜੋ ਇੱਕ ਦਿਨ ਦਾ ਬਾਰਾਂ ਘੰਟਾ ਦਾ ਪੰਜ ਹਜ਼ਾਰ।
ਇੱਕ ਦਿਨ ਦਾ ਜੀ? ਪਰ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਚੱਲ- ਚੱਲੀ ਜਾਂਦੇ ਨੂੰ?
ਇਹ ਅਸੀਂ ਬਾਰਾਂ ਵਜੇ ਸਟਾਰਟ ਕੀਤਾ ਜੀ। ਪਹਿਲਾਂ ਤਿੰਨ ਦਿਨ ਅਸੀਂ, ਚਾਰ ਦਿਨ ਆਪਦਾ ਚਲਾਇਆ ਜੀ ਉਹ, ਤੇ ਅੱਜ ਸਾਨੂੰ ਪੱਖਾ ਨਹੀਂ ਮਿਲਿਆ ਕਿਸੇ ਪਾਸਿਓਂ, ਤੇ ਅਸੀਂ ਫਿਰ ਹੁਣ ਆਪਦਾ ਕਿਰਾਏ ਤੇ ਲੈ ਕੇ ਆਂਦਾ ਜੀ।
ਅੱਛਾ, ਤੁਸੀਂ ਕੀ ਮੰਗ ਕਰਦੇ ਬਾਈ ਜੀ ਹੁਣ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਇਸ ਪਾਣੀ ਦਾ ਹੱਲ ਕੀਤਾ ਜਾਵੇ, ਕਿਉਂ ਪੰਚਾਇਤ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਪੰਚਾਇਤ ਜੇ ਸੁਣਵਾਈ ਕਰਦੀ ਹੁੰਦੀ ਤਾਂ ਇੰਨਾ ਮੰਦਾ ਹਾਲ ਨਹੀਂ ਹੋਣਾ ਸੀ। ਦੇਖੋ, ਆਹੀ ਛੱਪੜ ਨੀਵੇਂ ਹੁੰਦੇ ਤਾਂ ਘਰਾਂ 'ਚ ਪਾਣੀ ਨਹੀਂ ਵੜਨਾ ਸੀਗਾ ਜੀ। ਬੁਰਾ ਹਾਲ ਹੋ ਗਿਆ ਸਾਡਾ, ਘਰਾਂ 'ਚ ਪਾਣੀ ਵੜ ਗਿਆ, ਛੱਤਾਂ ਤਾਂ ਬੁਰਾ ਹਾਲ ਹੋਇਆ ਪਿਆ। ਕੋਈ ਸੁਣਵਾਈ ਨਹੀਂ ਗੀ ਪੰਚਾਇਤ ਦੀ, ਕੋਈ ਸੁਣਵਾਈ ਨਹੀਂ। ਜੇ ਪੰਚਾਇਤ ਨੇ ਮਦਦ ਕਰਦੀ, ਸਾਡੇ ਨਾਲ ਸਹਿਯੋਗ ਦਿੰਦੀ, ਨਾ ਤਾਂ ਤੁਰੇ ਨਾਰ ਤੁਰਨ ਨੂੰ ਨਹੀਂ ਤਿਆਰ ਗਈ।
ਹਾਂਜੀ, ਇੱਥੇ ਡਾਕਟਰ ਸਾਹਿਬ, ਜਿਹੜਾ ਤੁਸੀਂ ਅੱਜ ਇੱਥੇ ਇਕੱਠ ਹੋਏ ਆ, ਇਸ ਘਰ ਵਿੱਚ ਪਹੁੰਚੇ, ਕਿ- ਕਿਸ ਸੰਬੰਧ ਵਿੱਚ ਪਹੁੰਚੇ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਸ ਜ਼ਿਆਦਾ ਬਾਰਿਸ਼ ਹੋਣ ਕਾਰਨ ਇਹ ਗਰੀਬ ਘਰਾਂ ਦੇ ਵਿੱਚ ਪਾਣੀ ਵੜ ਗਿਆ।
ਕੀ ਨਾਮ ਬਾਈ ਜੀ ਦਾ?
ਬਾਈ ਹੈਗਾ ਰਾਜਾ ਸਿੰਘ, ਇਹਦੇ ਪਿਤਾ ਦਾ ਨਾਮ ਹੈਗਾ ਰੇਸ਼ਮ ਸਿੰਘ।
ਜੀ, ਪਿੰਡ?
ਠੀਕ ਹੈ, ਪਿੰਡ ਡਾਲਾ ਜੀ।
ਅੱਛਾ ਜੀ।
ਪਾਣੀ ਬਹੁਤ ਜ਼ਿਆਦਾ ਘਰਾਂ 'ਚ ਵੜ ਗਿਆ, ਘਰ ਦਾ ਬੜਾ ਨੁਕਸਾਨ ਹੋਇਆ ਪਿਆ।
ਕੀ ਕੀ ਨੁਕਸਾਨ ਹੋਇਆ ਜੀ?
ਛੱਤਾਂ ਵੀ ਡਿੱਗ ਪਈਆਂ ਤੇ ਅੰਦਰ ਪਾਣੀ ਵੜਿਆ, ਖਾਣ ਪੀਣ ਵਾਲੀਆਂ ਚੀਜ਼ਾਂ ਸਾਰੀਆਂ ਖ- ਖਰਾਬ ਹੋ ਗਈਆਂ ਤੇ ਪੇਟੀਆਂ, ਬੈੱਡ ਜਿਹੜੇ ਆ, ਬਿਸਤਰੇ ਵਗੈਰਾ ਸਾਰੇ ਖਤਮ ਹੋਏ ਪਏ ਆ। ਪਾਣੀ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਦੇ- ਕੈਮਰੇ ਰਾਹੀਂ ਤੁਹਾਨੂੰ ਪਤਾ ਲੱਗ ਰਿਹਾ। ਠੀਕ ਹੈ ਜੀ, ਇੱਕ ਘਰ ਦੀ ਦਾਸਤਾਨ ਨਹੀਂ ਇਹ, ਹੋਰ ਬਹੁਤ ਸਾਰੇ ਘਰਾਂ ਦੀ ਦਾਸਤਾਨ ਹੈ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਫੁੱਟ ਘਰਾਂ ਦੇ ਵਿੱਚ ਪਾਣੀ ਵੜਿਆ। ਤਕਰੀਬਨ ਕਈਆਂ ਦੀਆਂ ਛੱਤਾਂ ਡਿੱਗ ਪਈਆਂ, ਕਈਆਂ ਡਿੱਗਣ ਵਾਲੀਆਂ, ਬੜਾ ਨੁਕਸਾਨ ਹੋਇਆ ਪਿਆ। ਤੇ ਪ੍ਰਸ਼ਾਸਨ ਤੋਂ ਅ, ਪੁਰਜੋਰ ਅਪੀਲ ਹੈ ਕਿ ਸਾਡੇ ਇਹਨਾਂ ਗਰੀਬ ਸਿੱਖਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੀ ਛੱਤ, ਸਿਰ ਢੱਕਣ ਲਈ ਛੱਤ ਬਣਾਈ ਜਾਵੇ। ਅਸੀਂ ਇਹ ਪੁਰਜੋਰ ਅਪੀਲ ਕਰਦੇ ਹਾਂ।
ਆ ਬੱਚੇ, ਕੀ ਨਾਮ ਆਪਣਾ?
ਮੇਰਾ ਨਾਮ ਸਿਮਰਜੀਤ ਕੌਰ ਹੈ।
ਅੱਛਾ, ਕੀ ਤੱਕ ਦੱਸੋ ਤਾਂ ਖੁੱਲ ਕੇ ਆਪਾਂ ਸਰਕਾਰ ਤੱਕ ਪਹੁੰਚਾਈਏ।
ਹਾਂਜੀ, ਸਾਡੇ ਘਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਵਾ। ਜਿਵੇਂ ਤੁਸੀਂ ਬਾਹਰ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਾਡੇ ਘਰ ਦੇ ਕੋਲ ਜਮਾਂ ਛੱਪੜ ਇੰਨਾ ਡੂੰਘਾ ਕਰਕੇ ਰੱਖਤਾ, ਸਾਡੇ ਘਰ 'ਚ ਇੰਨਾ ਪਾਣੀ ਆ ਗਿਆ, ਅਸੀਂ ਕਿੱਥੇ ਜਾਈਏ? ਪਿੰਡ ਸਰਪੰਚ ਨੂੰ ਵੀ ਸੋਚਣਾ ਚਾਹੀਦਾ, ਛੱਪੜ ਇੰਨਾ ਡੂੰਘਾ ਕਰਨ ਤੋਂ ਪਹਿਲਾਂ ਦੇਖੇ ਤਾਂ ਸਹੀ ਲੋਕ ਕਿੱਥੇ ਜਾਣਗੇ, ਇੰਨਾ ਛੱਪੜ ਭਰ ਗਿਆ ਤਾਂ। ਦੇਖਣਾ ਚਾਹੀਦਾ ਵਾ ਨਾ ਦੂਜਿਆਂ ਨੂੰ ਵੀ। ਮੇਰਾ ਸਾਰਾ ਦਾਜ ਦਾ, ਮੇਰਾ ਜਿੰਨਾ ਮੇਰੇ ਮਾਪਿਆਂ ਨੇ ਬਣਾਇਆ ਸੀਗਾ, ਸਾਰਾ ਖਰਾਬ ਹੋ ਚੁੱਕਿਆ ਵਾ।
ਕੀ ਨੁਕਸਾਨ ਹੋਇਆ ਪੁੱਤ ਤੁਹਾਡਾ?
ਹੁਣ ਉਹ ਕੀ ਕਰਨ? ਹੁਣ ਐਮਰਜੈਂਸੀ ਵਿੱਚ ਕਿੱਥੋਂ ਇੰਨਾ ਬਣਾਵਾਂਗੇ, ਦੱਸੋ ਤੁਸੀਂ? ਸਾਰਾ ਸਮਾਨ ਸਾਡਾ ਖਰਾਬ ਹੋ ਚੁੱਕਿਆ ਵਾ।
ਦਾਜ ਦਾ
ਸਾਡੇ ਘਰ ਦੀਆਂ ਹਰ ਚੀਜ਼ਾਂ ਮਸਾਂ ਬਣਾਈਆਂ ਹੋਈਆਂ ਸਾਰੀਆਂ ਖਰਾਬ ਹੋ ਚੁੱਕੀਆਂ ਵਾ। ਹੁਣ ਪੂਰੇ ਟਾਈਮ ਤੇ ਕਿੱਥੋਂ ਬਣਾਵੇ? ਸਾਡੇ ਘਰ ਦੀ ਛੱਤ ਵੀ ਡਿੱਗ ਚੁੱਕੀ ਆ। ਅਸੀਂ ਹੁਣ ਵੀ ਘਰੋਂ ਬੇਘਰ ਹੋਣ ਵਾਲਾ ਕੰਮ ਹੋ ਚੁੱਕਿਆ ਵਾ। ਕਿਸੇ ਦੇ ਘਰੇ ਸਮਾਨ ਰੱਖਿਆ ਹੋਇਆ ਵਾ, ਦੱਸੋ ਕੀ ਕੀਤਾ ਜਾਵੇ ਹੁਣ? ਸਾਨੂੰ ਇਹੀ ਆ ਬਸ ਵੀ ਸਾਨੂੰ ਹੈਲਪ ਕੀਤੀ ਜਾਵੇ ਸਾਡੀ।
ਪੁੱਤ, ਕੀ ਕੀ ਨੁਕਸਾਨ ਹੋ ਗਿਆ ਤੁਹਾਡਾ?
ਸਾਡੇ ਘਰ ਦੀ ਛੱਤ ਵੀ ਡਿੱਗ ਚੁੱਕੀ ਆ, ਹੋਰ ਪਾਣੀ ਭਰਨ ਵਾਲਾ ਸਮਾਨ, ਸਾਡੇ ਘਰ ਦਾ ਅੰਦਰਾਂ ਤੱਕ ਪਾਣੀ ਚਲਾ ਗਿਆ ਵਾ। ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਵਾ।
ਇਹ ਲੜਕੀ ਦੇ ਵਿਆਹ ਦਾ ਦਾਜ ਸੀਗਾ, ਦਾਜ ਵੀ ਖਰਾਬ ਹੋ ਗਿਆ ਜੀ। ਦਾਜ ਖਰਾਬ ਹੋ ਗਿਆ ਜਿਹੜਾ ਕਿ ਹੁਣ ਗਰੀਬ ਆਦਮੀ ਐਟ ਏ ਟਾਈਮ ਕਿੱਥੋਂ ਕਿੱਥੋਂ ਲਿਆ ਕੇ।
ਜਿਹੜਾ ਸਮਾਨ ਬਣਾਇਆ ਸੀਗਾ ਮੇਰੇ ਮਾਪਿਓ ਨੇ, ਉਹ ਵੀ ਸਾਰਾ ਖਰਾਬ ਹੋ ਚੁੱਕਿਆ ਵਾ।
ਤੇ ਕੀ ਮੰਗ ਕਰਦੇ ਬੇਟਾ ਤੁਸੀਂ?
ਸਰਕਾਰ ਨੂੰ ਸਾਡੀ ਇਹੀ ਮੰਗ ਆ, ਸਾਡੇ ਘਰ ਪਾ ਕੇ ਦਿੱਤੇ ਜਾਣ। ਸਾਡੇ ਘਰ ਦਾ ਨਹੀਂ, ਇਕੱਲੇ ਜਿ- ਪਿੰਡ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਸਾਰਿਆਂ ਦਾ ਇਹੀ ਬੁਰਾ ਹਾਲ ਆ। ਸਾਰੀ ਗਲੀ ਦੇਖ ਸਕਦੇ ਹੋ ਤੁਸੀਂ, ਅੱਗੇ ਤੱਕ ਪਾਣੀ ਜਾ ਚੁੱਕਿਆ ਵਾ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਠੀਕ ਹੈ।
ਲੋਕਾਂ ਦੇ ਇੱਧਰ ਲੋਕਾਂ ਦੀਆਂ ਇੱਧਰ ਛੱਤਾਂ ਚੋਈ ਜਾਂਦੀਆਂ ਵਾ, ਆ ਕੇ ਦੇਖੇ ਕੋਈ ਪਤਾ ਲੱਗੇ ਉਹਨਾਂ ਨੂੰ ਕਿੰਨਾ ਬੁਰਾ ਹਾਲ ਆ ਲੋਕਾਂ ਦੇ ਘਰਾਂ ਦਾ।
ਕੋਈ ਪ੍ਰਸ਼ਾਸਨ ਦਾ ਤੁਹਾਡੇ ਕੋਲ ਪਹੁੰਚਿਆ ਕੋਈ ਬੰਦਾ ਇੱਥੇ?
ਕੋਈ ਨਹੀਂ ਪਹੁੰਚਿਆ ਹੈਗਾ ਬਈ, ਕੋਈ ਆ ਕੇ ਦੇਖਦਾ ਹੀ ਨਹੀਂਗਾ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਸੇ ਤੱਕ ਕਿਸੇ ਦਾ ਕੁਛ ਭਿੱਜੀ ਜਾਵੇ, ਕੁਛ ਹੋਈ ਜਾਵੇ, ਕਿਸੇ ਨੂੰ ਨਹੀਂ ਫਰਕ ਪੈਂਦਾ ਇੱਥੇ।
ਤੁਹਾਡੇ ਮੀਡੀਆ ਵੀਰਾਂ ਰਾਹੀਂ ਅਸੀਂ ਪੰਚਾਇਤ ਕੋਲੇ ਜਾਂ ਸਰਕਾਰ ਕੋਲੇ ਜਾਂ ਪ੍ਰਸ਼ਾਸਨ ਕੋਲੇ ਜਾਂ ਸੀਐਮ ਸਾਹਿਬ ਕੋਲੇ ਜਾਂ ਡੀਸੀ ਸਾਹਿਬ ਕੋਲੇ ਤੁਹਾਡੇ ਮੀਡੀਆ ਭਰਾਵਾਂ ਰਾਹੀਂ ਅਸੀਂ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਇਹਨਾਂ ਗਰੀਬਾਂ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਯੋਗ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜਿਵੇਂ ਕਿ ਲੜਕੀ ਨੇ ਦੱਸਿਆ ਕਿ ਇਹਦੇ ਵਿਆਹ ਦੇ ਦਾ ਜਿਹੜਾ ਸਾਰਾ ਸਮਾਨ ਹੈ ਉਹ ਖਰਾਬ ਹੋ ਗਿਆ ਜੀ। ਉਹ ਐਟ ਏ ਟਾਈਮ ਗਰੀਬ ਉਹ ਵਿਆਹ ਬੰਦਾ ਕਿੱਥੋਂ ਲਿਆਊਗਾ ਜੀ, ਕਿਵੇਂ ਕੀਤਾ ਜਾਊਗਾ? ਮੈਂ ਪ੍ਰਸ਼ਾਸਨ ਤੋਂ ਵੀ ਔਰ ਜਿਹੜੀਆਂ ਐਨ ਆਰ ਆਈ ਜਥੇਬੰਦੀਆਂ ਜਾਂ ਕੋਈ ਵੀ ਆ ਉਹਨਾਂ ਤੋਂ ਵੀ ਮੈਂ ਅਪੀਲ ਅਪੀਲ ਕਰਦਾ ਵੀ ਐਨ ਆਰ ਆਈ ਜਥੇਬੰਦੀਆਂ ਵੀ ਬਾਹਰ ਬੈਠੇ ਵੀਰ ਸਾਡੇ ਆ, ਇਹਨਾਂ ਗਰੀਬ ਸਿੱਖਾਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਜਾਵੇ, ਲੜਕੀ ਦਾ ਵਿਆਹ ਕਰਨਾ, ਇਹਨਾਂ ਦੀ ਮਾਇਕ ਸਹਾਇਤਾ ਕੀਤੀ ਜਾਵੇ।
ਸਾਡੇ ਪਿੰਡ ਦੇ ਹੋਰ ਵੀ।
ਆਹ ਵੀਰ ਆ ਸਾਡੇ, ਇਹਨਾਂ ਦਾ ਵੀ ਘਰ ਡਿੱਗਿਆ ਪਿਆ, ਘਰ ਦੇ ਵਿੱਚ ਪਾਣੀ ਵੜਿਆ ਪਿਆ, ਠੀਕ ਹੈ ਜੀ। ਇਹਨਾਂ ਦਾ ਵੀ ਪੂਰਾ ਹਾਂਜੀ
ਇਹਨਾਂ ਦਾ ਕੀ ਨਾਂ ਜੀ? ਕੀ ਨਾਂ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਤੁਹਾਡੇ ਪਿਤਾ ਦਾ ਨਾਂ ਕੀ ਆ?
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ।
ਹਾਂਜੀ।
ਪਿੰਡ?
ਪਿੰਡ ਡਾਲਾ ਜੀ।
ਪਿੰਡ ਡਾਲਾ ਜੀ।
ਹਾਂਜੀ।
ਠੀਕ ਹੈ, ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਤਕਰੀਬਨ ਹੀ ਆ ਜਿਹੜੇ ਅਸੀਂ ਇਹਨਾਂ ਘਰਾਂ 'ਚ ਗਰੀਬ ਬਸਤੀ 'ਚ ਗਰੀਬ ਘਰਾਂ 'ਚ ਬੈਠੇ ਖੜੇ ਆ, ਤਕਰੀਬਨ ਹੀ ਘਰਾਂ ਦਾ ਨੁਕਸਾਨ ਹੋਇਆ ਜੀ। ਇਹ ਇਹ ਸਾਰੀ ਮੈਂ ਤਾਂ ਕਹਿੰਦਾ ਪਟਵਾਰੀ ਤੋਂ ਜਾਂ ਕਿਸੇ ਤੋਂ ਗਰਦਾਵਰੀ ਕਰਾ ਕੇ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਜੀ। ਮੈਂ ਪ੍ਰਸ਼ਾਸਨ ਤੋਂ, ਤਹਿਸੀਲਦਾਰ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ, ਡੀਸੀ ਸਾਹਿਬ ਤੋਂ, ਸਾਡੇ ਜ਼ਿਲ੍ਹੇ ਮੋਗੇ ਦੇ ਇਹਨਾਂ ਤੋਂ ਮੰਗ ਕਰਦੇ ਆ ਕਿ ਵਿਸ਼ੇਸ਼ ਜਿਵੇਂ ਫਸਲਾਂ ਦੀ ਗਰਦਾਵਰੀ ਕਰਾਈ ਜਾਂਦੀ ਹੈ, ਇਹਨਾਂ ਦੇ ਘਰੇ ਵੀ ਯੋਗ ਅਫਸਰ ਤੋਂ ਕੋਈ ਤਸਦੀਕ ਕਰਾ ਕੇ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਜੀ।
ਦੂਜੀ ਗੱਲ, ਸਾਡੀ ਐਨ ਆਰ ਆਈ ਆ, ਉਹ ਵੀ ਮਦਦ ਕਰਨ ਇਹਨਾਂ ਦੀ ਪੂਰੀ।